ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਸੀਂ ਤੁਹਾਨੂੰ ਬਹੁਤ ਸਾਰੇ ਅਜਿਹੇ ਸਾਧੂ ਪਖੰਡੀ ਤੇ ਤਾਂਤਰਿਕ ਦਿਖਾਉਂਦੇ ਹਾਂ ਜੋ ਹਮੇਸ਼ਾ ਆਪਣੇ ਢੋਂਗਾਂ ਦੇ ਵਿੱਚ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ, ਆਪਣਾ ਅਡੰਬਰ ਰਚ ਕੇ ਤੁਹਾਡੇ ਦਿਨ ਰਾਤ ਦੀ ਮਿਹਨਤ ਦੀ ਕਮਾਈ ਲੁੱਟਦੇ ਨੇ ਤੇ ਕਈ ਤਾਂ ਇਸ ਹੱਦ ਤੱਕ ਗਿਰੇ ਹੁੰਦੇ ਨੇ ਕਿ ਉਹ ਦੁਨੀਆ ਦੇ ਸਾਹਮਣੇ, ਜੱਗ ਦੇ ਸਾਹਮਣੇ ਅਸ਼ਲੀਲ ਹਰਕਤਾਂ ਤੱਕ ਕਰਨ ਤੋਂ ਬਾਜ਼ ਨਹੀਂ ਆਉਂਦੇ। ਪੰਜਾਬ ਦੇ ਇੱਕ ਅਜਿਹੇ ਹੀ ਢੋਂਗੀ ਪਾਖੰਡੀ ਸਾਧ ਦਾ ਚਿਹਰਾ ਬੇਨਕਾਬ ਹੋਇਆ ਜਦੋਂ ਉਸ ਦੀ ਇੱਕ ਅਸ਼ਲੀਲ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ, ਜਿਸ ਦੇ ਵਿੱਚ ਇਹ ਪਹਿਲਾਂ ਤਾਂ ਚੌਂਕੀਆਂ ਭਰਦਾ ਮੱਥੇ ਟੇਕਦਾ ਹੈ ਤੇ ਉਸ ਤੋਂ ਬਾਅਦ ਇੱਕ ਮਹਿਲਾ ਕੋਲ ਹੀ ਬੈਠੀ ਹੋਈ ਹੈ ਬੀਬੀ, ਜਿਸ ਨੂੰ ਆ ਕੇ ਇਹ ਜੱਫੀਆਂ ਪਾ ਕੇ ਤੇ ਉਸ ਤੋਂ ਬਾਅਦ ਇਸ ਦੇ ਨਾਲ ਜੋ ਕਰਦਾ ਹੈ ਅਸੀਂ ਬਿਆਨ ਵੀ ਨਹੀਂ ਕਰ ਸਕਦੇ, ਤੁਸੀਂ ਆਪ ਵੇਖ ਲਵੋ। ਗੁਰੂ ਪਿਆਰਿਓ, ਇਹ ਦਰਸਾਉਂਦਾ ਹੈ ਕਿ ਅਸੀਂ ਅੰਨੇ ਹੋ ਚੁੱਕੇ ਹਾਂ, ਅਸੀਂ ਗੂੰਗੇ ਹੋ ਚੁੱਕੇ ਹਾਂ, ਅਸੀਂ ਬਹਿਰੇ ਹੋ ਚੁੱਕੇ ਹਾਂ, ਕਿਉਂਕਿ ਅਸੀਂ ਚੀਖ ਚੀਖ ਕੇ ਬੋਲਦੇ ਹਾਂ ਕਿ ਢੋਂਗੀਆਂ ਪਖੰਡੀਆਂ ਤੋਂ ਦੂਰ ਰਹੋ, ਇਹਨਾਂ ਢੋਂਗਾਂ ਅਡੰਬਰਾਂ ਵਿੱਚ ਪੈਣ ਦੇ ਨਾਲ ਕੋਈ ਫਰਕ ਨਹੀਂ ਪੈਣਾ। ਜਿਸ ਵੀ ਇਸ਼ਟ ਨੂੰ ਤੁਸੀਂ ਮੰਨਦੇ ਹੋ, ਹਿੰਦੂ ਹੋ, ਮੁਸਲਮਾਨ ਹੋ, ਬੋਧੀ ਹੋ, ਜੈਨੀ ਹੋ, ਸਿੱਖ ਹੋ, ਈਸਾਈ ਹੋ, ਜਿਸ ਵੀ ਧਰਮ ਦੇ ਵਿੱਚ ਤੁਸੀਂ ਹੋ, ਆਪਣੇ ਉਸ ਪਰਮਾਤਮਾ ਨੂੰ ਯਾਦ ਰੱਖੋ, ਆਪਣੇ ਉਸ ਗੁਰੂ ਨੂੰ ਯਾਦ ਰੱਖੋ, ਆਪਣੇ ਧਰਮ ਦੇ ਅਸਲ ਫਲਸਫੇ ਨੂੰ ਯਾਦ ਰੱਖੋ ਤੇ ਅਜਿਹੇ ਦੇਹਧਾਰੀਆਂ ਢੋਂਗੀਆਂ ਦੇ ਪਿੱਛੇ ਸਮਾਂ ਬਰਬਾਦ ਕਰਨ ਦੇ ਨਾਲ ਤੁਹਾਨੂੰ ਕੁਝ ਨਹੀਂ ਮਿਲਣਾ। ਉਸ ਦੇ ਨਾਲ ਸਿਰਫ ਤੇ ਸਿਰਫ ਤੁਹਾਡੇ ਸਮੇਂ ਦੀ, ਪੈਸੇ ਦੀ ਅਤੇ ਹੋ ਸਕਦਾ ਹੈ ਤੁਹਾਡੀ ਇੱਜ਼ਤ ਦੀ ਵੀ ਬਰਬਾਦੀ ਹੀ ਹੋਵੇ, ਹੋਰ ਕੁਝ ਨਹੀਂ ਮਿਲਣਾ। ਇਸ ਲਈ ਜਿੰਨੇ ਵੀ ਡੇਰੇ ਨੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਜਿੰਨੀਆਂ ਵੀ ਧੜੇਬੰਦੀਆਂ ਨੇ ਜੋ ਅਜਿਹੇ ਢੋਂਗ ਕਰਦੀਆਂ ਨੇ, ਦਿਖਾਵੇ ਕਰਦੀਆਂ ਨੇ, ਸਾਨੂੰ ਚਾਹੀਦਾ ਹੈ ਕਿ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇ, ਕਿਉਂਕਿ ਸੌਦਾ ਸਾਧ ਵਰਗੇ ਡੇਰੇ ਅਸੀਂ ਹੀ ਖੜੇ ਕਰਦੇ ਹਾਂ, ਕੋਈ ਬਾਹਰੋਂ ਆ ਕੇ ਨਹੀਂ ਖੜੇ ਕਰਦਾ। ਚਾਰ ਟੁਕੜੇ ਉਹ ਗਰੀਬਾਂ ਨੂੰ ਸੁੱਟ ਦਿੰਦੇ ਨੇ ਤਾਂ ਸਾਨੂੰ ਲੱਗਦਾ ਹੈ ਕਿ ਬਹੁਤ ਵਧੀਆ ਕੰਮ ਕਰਦੇ ਨੇ, ਪਰ ਅਸਲ ਦੇ ਵਿੱਚ ਉਹਨਾਂ ਦਾ ਮਕਸਦ ਕੀ ਹੁੰਦਾ ਹੈ, ਅਸਲ ਦੇ ਵਿੱਚ ਉਹਨਾਂ ਦਾ ਟੀਚਾ ਕੀ ਹੁੰਦਾ ਹੈ, ਉਹ ਤੁਹਾਨੂੰ ਬਾਖੂਬੀ ਪਤਾ ਹੈ। ਸੌਦਾ ਸਾਧ ਦੀ ਉਦਾਹਰਣ, ਗੁਰਮੀਤ ਰਾਮ ਰਹੀਮ ਦੀ ਉਦਾਹਰਣ ਸਾਡੇ ਸਾਰਿਆਂ ਦੇ ਸਾਹਮਣੇ ਹੈ। ਉਮੀਦ ਕਰਦਾ ਇਹ ਵੀਡੀਓ ਵੇਖਣ ਤੋਂ ਬਾਅਦ ਹੁਣ ਤੁਸੀਂ ਢੋਂਗੀਆਂ ਪਖੰਡੀਆਂ ਤੋਂ ਪਰਹੇਜ਼ ਕਰੋਗੇ। ਹੁਣ ਤੁਸੀਂ ਘੱਟੋ ਘੱਟ ਆਪਣੇ ਨੇੜੇ ਤੇੜੇ ਆਪਣੇ ਪਰਿਵਾਰ ਵਾਲਿਆਂ ਨੂੰ ਮਨਾ ਕਰੋਗੇ ਕਿ ਅਜਿਹੇ ਢੋਂਗੀਆਂ ਪਖੰਡੀਆਂ ਦੇ ਚੱਕਰਾਂ ਦੇ ਵਿੱਚ ਨਾ ਪੈਣ, ਨਹੀਂ ਤਾਂ ਹੋ ਸਕਦਾ ਹੈ ਕਿ ਅਗਲੀ ਇੱਜ਼ਤ ਤਾਰ-ਤਾਰ ਹੋਣ ਦਾ ਨੰਬਰ ਤੁਹਾਡਾ ਹੋਵੇ। ਵਿਚਾਰ ਚੰਗੇ ਲੱਗੇ ਹੁਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।